ਆਪਾਂ ਸਾਈਡ ਤੇ ਗੱਲ ਕਰਦੇ ਹਾਂ।
ਸੰਗਤ ਬੈਠੀ ਆ, ਬਚਨ ਹੋ ਰਹੇ ਨੇ, ਮਾਲਕ ਨੂੰ ਪਤਾ। ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ, ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ।
ਇੱਕ ਮਿੰਟ, ਨਹੀਂ।
ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਕੌਣ ਕਿੱਥੋਂ ਆਇਆ, ਕਿਹਦਾ ਕੀ ਪਿੰਡ ਆ। ਦੇਖੋ।
ਬੀਬਾ, ਜਦੋਂ ਅਸੀਂ ਆਏ ਹਾਂ, ਉਸ ਵਕਤ ਇੱਕ ਆਵਾਜ਼ ਆ ਰਹੀ ਸੀ। ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਜੀ ਉਹ?
ਦੇਖੋ, ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ, ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ।
ਜਦੋਂ ਅਸੀਂ ਆਏ। ਹਾਂਜੀ, ਜੀ, ਤੁਸੀਂ ਬਿਮਾਰੀ ਕੱਟਦੇ ਹੋ?
ਅਸੀਂ ਨਹੀਂ ਕੱਟਦੇ, ਕੱਟਦਾ ਉਹ ਮਾਲਕ।
ਫਿਰ ਕਿਹੜਾ ਮਾਲਕ ਜੀ?
ਜਿਹੜਾ ਸਾਡੇ ਦਰਬਾਰ 'ਚ ਜਿਹਦੀ ਅਸੀਂ ਸੇਵਾ ਕਰਦੇ।
ਤੁਹਾਡਾ ਕੀ ਰੋਲ ਹੈ ਫਿਰ ਉਹਦੇ 'ਚ? ਮਾਲਕ ਤਾਂ ਸਾਰਿਆਂ ਦਾ ਸਾਂਝਾ ਹੁੰਦਾ ਗਾ।
ਦੇਖੋ, ਸਾਡੇ 'ਚ ਕੋਈ ਕਾਲੀ ਮਾਤਾ ਨਹੀਂ।
ਕਿਹੜੀ ਚੀਜ਼ ਸੀ ਤੁਹਾਨੂੰ ਘੋਰ ਰਹੀ ਸੀ?
ਉਹ ਤਾਂ ਮਾਲਕ ਦੀ ਕਿਰਪਾ।
ਨਹੀਂ,
ਤਾਂ ਜਦੋਂ ਤੁਸੀਂ ਸਿਰ ਘੁਮਾਉਂਦੇ ਹੋ, ਉਹ ਕੌਣ ਘੁਮਾਉਂਦਾ ਤੁਹਾਡਾ ਸਿਰ, ਕੀ ਆਉਂਦਾ ਤੁਹਾਡੇ 'ਚ?
ਦੇਖੋ, ਜਦੋਂ ਸਾਡਾ ਸਿਰ ਘੁੰਮਦਾ, ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਲੱਗਦਾ।
ਮੇਰੇ ਨਾਨੇ ਦਾ ਨਾਮ ਦੱਸ ਦਿਓ, ਮੇਰੀ ਗੱਡੀ ਦਾ ਨੰਬਰ ਦੱਸ ਦਿਓ, ਬਾਬਾ ਜੀ ਦੇ ਮੋਬਾਈਲ ਦਾ ਪੈਟਰਨ ਖੋਲ ਦਿਓ। ਅਸੀਂ
ਤੁਸੀਂ
ਇਹ ਸੰਗਤ ਦੀਆਂ ਪੁੱਛਾਂ ਨਿਕਲ ਸਕਦੀਆਂ, ਇੱਕ ਸਾਡੇ ਸੇਵਾਦਾਰ ਦੀ ਪੁੱਛ ਕੱਢ ਦਿਓ।
ਸਰੀਰ ਹੈ ਕਿ ਧਰਮਸ਼ਾਲਾ ਕੀ, ਕਦੇ ਕਿਹੜਾ ਆ ਗਿਆ, ਕਦੇ ਕਿਹੜਾ ਆ ਗਿਆ। ਤੁਸੀਂ ਹੁਣ ਜਾਓ ਬਾਬਾ ਜੀ।
ਨਹੀਂ।
ਇਹ ਗੱਲ ਤੂੰ ਕਹਿ ਸਕਦੀ ਹੈ ਵੀ ਪ੍ਰਮਾਤਮਾ ਭਲਾ ਕਰਦਾ।
ਪਰਮਾਤਮਾ ਕਰਦਾ।
ਕਰਦਾ। ਤੁਸੀਂ ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਇਹ ਬੰਦ ਕਰੋਗੇ ਜਾਂ ਨਹੀਂ?
ਕਰ ਦਾਂਗੇ।
ਕਰ ਦਾਂਗੇ।
ਇਸ ਬੀਬੀ ਨੂੰ ਗੁੱਗੇ ਪੀਰ ਦੇ ਪਿਓ ਦਾ ਨਹੀਂ ਪਤਾ ਵੀ ਨਾਂ ਕੀ ਹੈ। ਸਾਨੂੰ ਆਪਣੇ ਇਸ਼ਟ ਦੇ ਪਿਓ ਦਾ ਨਾਂ ਨਹੀਂ ਪਤਾ। ਇਹ ਬੀਬੀ ਸਾਰਾ ਕੁਝ ਉੱਥੇ ਮੰਨੀ ਆ, ਇਹ ਪਖੰਡ ਸੀ।
ਦੇਖੋ ਜੀ, ਸਾਡੇ 'ਚ ਕੋਈ ਬਾਬਾ ਨਹੀਂ, ਕੋਈ ਮਾਤਾ ਨਹੀਂ, ਕੋਈ ਸਾਡੇ ਕੋਲੇ ਕੋਈ ਕਰਾਮਾਤ ਨਹੀਂ। ਅਸੀਂ ਕਹਿੰਦੇ ਹਾਂ।
ਜਿਹੜੇ ਗੁਰੂ ਵਾਲੇ ਅੰਮ੍ਰਿਤ ਛਕ ਕੇ, ਗਾਤਰੇ ਪਾ ਕੇ ਇਹਨਾਂ ਢੋਂਗੀ ਬਾਬਿਆਂ ਦੇ ਪੈਰਾਂ 'ਚ ਬਹਿੰਦੇ ਆ, ਅਸੀਂ ਛੱਡਦੇ ਉਹ ਵੀ ਨਹੀਂ। ਸੁਣ ਲਓ।
ਤੁਸੀਂ ਉਹਨਾਂ ਦੇ ਵਾਰਸ ਹੋ ਜਿਹੜੀਆਂ ਬੀਬੀਆਂ ਨੇ ਬੰਦ-ਬੰਦ ਕਟਵਾ ਕੇ ਆਪਣੇ ਬੱਚਿਆਂ ਦੇ ਮਤਲਬ ਗਲਾਂ ਵਿੱਚ ਹਾਰ ਪਾ ਕੇ ਵੀ ਉਹਨਾਂ ਨੇ ਧਰਮ ਨਹੀਂ ਤਿਆਗਿਆ।